ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਸਾਰਿਆਂ ਵੀਰਾਂ ਦੇ? ਠੀਕ ਠਾਕ ਹੋ ਸਾਰੇ? ਅੱਜ ਵੀਰ ਜੀ ਜਾ ਰਹੇ ਹਾਂ ਆਪਾਂ ਪਟਿਆਲੇ ਨੂੰ, ਥੋੜਾ ਸਮਾਨ ਜਿਹਾ ਲਿਆਉਣਾ ਸੀਗਾ ਉੱਥੋਂ ਟਰੈਕਟਰਾਂ ਦਾ। ਕਿੰਨੇ ਦਿਨ ਹੀ ਹੋ ਗਏ ਜਾਂਦਿਆਂ ਨੂੰ, ਟਾਈਮ ਹੀ ਨਹੀਂ ਲੱਗਾ। ਕਿੱਦਾਂ ਭਰਤ? ਅੱਜ ਚੱਲੇ ਆ ਕਿੰਨੇ ਦਿਨਾਂ ਬਾਅਦ ਹੀ, ਵਲੋਗ ਹੀ ਬਹੁਤ ਦਿਨਾਂ ਬਾਅਦ ਲੱਗੇ ਆ ਪਾਉਣ, ਟਾਈਮ ਨਹੀਂ ਲੱਗਾ ਕੁਛ, ਤਬੀਅਤ ਠੀਕ ਨਹੀਂ, ਸਿਹਤਾਂ ਠੀਕ ਨਹੀਂ ਗੀਆਂ। ਹੁਣ ਠੀਕ ਹੋਏ ਆ ਤਾਂ ਮੈਂ ਕਿਹਾ ਚਲੋ ਹੁਣ ਜਾ ਕੇ ਆਉਂਦੇ ਆ। ਵਾਹਵਾ ਢਿੱਲਾ ਰਿਹਾ ਕੰਮ, ਹਫਤਾ ਦਸ ਦਿਨ ਹੋ ਗਿਆ, ਇਸੇ ਕਰਕੇ ਵਲੋਗ ਨਹੀਂ ਪਾਇਆ ਕੋਈ ਵੀ। ਹੁਣ ਜਾ ਰਹੇ ਆ ਪਟਿਆਲੇ ਨੂੰ ਟਰੈਕਟਰ ਮੰਡੀ 'ਚ ਤੇ ਕੁਛ ਕਰਦੇ ਆ ਆਪਾਂ, ਦੇਖਦੇ ਆ ਜਗਾੜ ਜਗੂੜ, ਫਿਰ ਤੁਹਾਡੇ ਨਾਲ ਕਰਦੇ ਆ ਗੱਲਬਾਤ। ਸਮਾਨ ਤਾਂ ਲਿਆਉਣਾ ਹੀ ਆ, ਕੋਈ ਟਰੈਕਟਰ ਇੱਕ ਦੇਖਣਾ ਫੋਰ ਬਾਈ ਫੋਰ, ਜੇ ਆਪਣੇ ਮਨ ਲੱਗ ਗਿਆ ਕੋਈ ਤੇ ਦੇਖ ਲਾ, ਮੂਡ ਬਣਾ ਲਾਂਗੇ, ਪੂਰਾ ਸਾਫ਼ ਹੋਇਆ ਤਾਂ, ਨਹੀਂ ਤਾਂ ਫੇਰ ਸੀ ਅਗਲੇ ਗੇੜੇ। ਤੇ ਬੰਪਰ ਵੇਟ ਵੂਟ ਵੀ ਲਿਆਉਣੇ ਆ, ਚਲੋ ਤੁਹਾਨੂੰ ਦਿਖਾਉਣੇ ਨਾਲ ਨਾਲ ਚੱਲ ਕੇ ਕੀ ਬੰਦਾ ਪ੍ਰੋਗਰਾਮ ਆਪਣਾ। ਵੇਟ ਆ ਕਿ ਛੋਟੇ ਟਰੈਕਟਰ ਤੇ ਲਿਆਉਣਾ ਢਾਈ ਤਿੰਨ ਕੁਇੰਟਲ, ਉਹ ਦੇਖਦੇ ਆ, ਜਾਂ ਗੋਲਡ ਸਟਾਰ ਵਾਲੇ ਦੇ ਲਾਂਗੇ। ਤੇ ਫਾਸਟ ਟੈਗ ਲਾਉਣ ਵਾਲਾ ਸੀ ਆਪਾਂ ਗੱਡੀ ਲਈ, ਫਾਸਟ ਟੈਗ ਫੇਰ ਲਾਇਆ ਨਹੀਂ ਉਦੋਂ ਦਾ, ਹੁਣ ਫਾਸਟ ਟੈਗ ਲਾਉਨੇ ਆ। ਲੈਣ ਦਿਆ ਕਰਨ ਫਾਸਟ ਟੈਗ ਉਹਦੇ ਕੋਲ। ਉਦੋਂ ਦੇ ਆਪਾਂ ਪਰਚੀ ਤੇ ਗਏ ਨਹੀਂ, ਇੱਕ ਦਿਨ ਗਏ ਸੀ ਅੰਮ੍ਰਿਤਸਰ, ਉਦੋਂ ਆਪਾਂ ਨਕਦੀ ਦੇ ਦਿੱਤੇ ਪੈਸੇ, ਪਰ ਹੁਣ ਪਰਚੀਆਂ ਜ਼ਿਆਦੀਆਂ ਲੱਗਣੀਆਂ ਤਾਂ ਮੈਂ ਕਿਹਾ ਹੁਣ ਲਾ ਹੀ ਲਓ, ਫਾਸਟ ਟੈਗ ਲਾਉਨੇ ਆ। ਤੁਹਾਨੂੰ ਹੁਣ ਲਾਗੇ ਜਾ ਕੇ ਮਿਲਦੇ ਆ ਮੰਡੀ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਸਾਰਾ ਜੋ ਕਾਰੋਬਾਰ ਆ ਪਟਿਆਲੇ ਮੰਡੀ ਦਾ। ਦੇਖਦੇ ਆ ਜੇ ਕੋਈ ਟਰੈਕਟਰ ਆਇਆ ਵਧੀਆ ਪਸੰਦ ਸਾਫ, ਦੇਖਦੇ ਆ ਫਿਰ ਗੱਲਬਾਤ ਕਰਦੇ ਆ। ਠੀਕ ਆ ਬਾਈ ਜੀ, ਫੇਰ ਮਿਲਦੇ ਆ ਤੁਹਾਨੂੰ ਉੱਥੇ ਮੰਡੀ ਪਹੁੰਚ ਕੇ।
ਬਸ
ਹੱਥ ਲਾ ਲਾ ਫਾਸਟ ਟੈਗ
ਉਹਦਾ ਹੀ ਤਾਂ ਜਿਹਦੇ ਲਾਤੀ ਬਸ।
ਲਾ ਦੇ ਹੁਣੇ।
ਨਾ ਨਾ, ਕੋਈ ਨਹੀਂ ਲੱਗ ਗਿਆ।
ਲਾਈਨ 'ਚ ਤਾਂ ਲੱਗ ਲੈਣ ਦੋ।
ਉਹ ਇੱਧਰ ਤਾਂ ਬੰਦ ਆ।
ਕਿੱਧਰ ਬੰਦ?
ਤੇ ਨਾਲ ਹਾਂਜੀ ਅੰਕਲ ਜੀ।
ਇੱਧਰ ਬੰਦ ਆ।
ਹਾਂਜੀ, ਰਾੜਾ ਨਹੀਂ ਹੋਣੀ, ਆਪਾਂ ਦੇਖ ਲਓ। ਵਿਪਣ ਤੋਂ ਫੜ ਲਿਆਓ, ਮੇਰੀ ਗੱਲ ਕਰਾ ਦਿਓ। ਵਿਪਣ ਤੋਂ ਫੜ ਲਿਆਓ, ਮੇਰੀ ਗੱਲ ਕਰਾ ਦਿਓ। ਦੇਖ ਲਓ, ਇੱਥੋਂ ਮਿਲਦੀਆਂ, ਇੱਥੋਂ ਲੈ ਲਓ।
ਆਇਆ ਨਹੀਂ ਹਲੇ।
ਚਲੋ।
ਹਾਂ, ਗਾਂਹ ਚੱਲ ਤੂੰ ਆਣਾ ਹੱਲ ਹੋ ਗਿਆ ਬਸ ਬਸ ਚੱਕ ਲਾ।
ਲਓ ਬਾਈ ਜੀ, ਆ ਗਏ ਆਪਾਂ ਮੰਡੀ। ਹੋ ਗਿਆ ਸਟਾਰਟ। ਇੱਧਰ ਨੂੰ ਮਾੜਾ ਘੁੰਮ ਕੇ ਆਉਂਦੇ, ਫੇਰ ਚੱਲਦੇ ਆਪਾਂ ਉਧਰ ਨੂੰ ਦੂਜੀ ਸਾਈਡ।
ਇੱਥੇ ਰੋਜ਼ ਟਰੈਕਟਰਾਂ ਦਾ ਕੰਮ ਕੁਮ ਹੁੰਦਾ।
P L B number
ਆਹ ਜਿਹੜੀ ਕਿਹੜਾ ਖੜਾ?
ਓਏ ਪਤਾ ਨਹੀਂ ਕਿਹੜਾ ਵਾ।
ਬਾਈਲਾਰਸ ਬਾਈਲਾਰਸ ਉਹ ਵੀ ਲਿਖਿਆ
ਬਾਈਲਾਰਸ ਆ, ਬਾਈਲਾਰਸ।
ਬਾਈਲਰਸ। ਹੂੰ।
ਆਹੋ,
ਆਹ ਪੰਜਾਹ ਪੰਜਾਹ ਡੀ
ਉਧਰ ਨੂੰ ਖੁੱਲੇ ਟਰੈਕਟਰ ਜਾਂਦੇ ਉਹ ਏਜੰਸੀ ਆ।
ਏਜੰਸੀ ਆ ਗਈ ਨਾ ਫੇਰ।
ਇੱਧਰ ਨੂੰ ਕਦੀ ਨਹੀਂ ਆਇਆ ਮੈਂ।
ਆਹੋ,
ਇੰਨੀ ਵਾਰ ਕਹੀਦਾ ਇੱਧਰ ਜਾਓ ਤੇ ਦੋਵਾਂ ਨੂੰ।
ਹੈ ਹੀ ਕੋਈ ਹੈ ਨਹੀਂ, ਹੈ ਕੀ ਇੱਥੇ ਕੁਝ ਵੀ ਨਹੀਂ।
ਆ ਇੱਧਰ ਨਵੇਂ ਟਰੈਕਟਰ ਦੀ ਏਜੰਸੀ ਆ ਬਸ।
ਹੂੰ, ਬਈ ਇੱਧਰ ਆ ਸਮਾਨ ਮਿਲਦਾ।
ਇੱਥੋਂ ਮੁੜਨਾ ਆਪਾਂ ਨਾ।
ਇੱਥੋਂ ਉਤਰ ਜਾਵਾ ਥੱਲੇ ਨੂੰ, ਦੇਖ ਕੇ ਮੂਹਰੋਂ ਗੱਡੀਆਂ ਬਹੁਤ ਹੁੰਦੀਆਂ।
ਹੂੰ। ਆ
ਲਓ ਵੀਰ ਜੀ, ਮੰਡੀ ਹੋ ਗਈ ਸਟਾਰਟ, ਆਪਾਂ ਹੋ ਗਏ ਐਂਟਰ। ਲਓ ਜੀ, ਐਂਟਰੀ ਹੋ ਗਈ ਆਪਣੀ। ਤੇ ਆਪਾਂ ਨਾ ਆਪਾਂ ਘੱਗਰ ਵਾਲੀ ਸਾਈਡ ਤੋਂ ਆਏ ਆ ਜੀ, ਆਪਾਂ ਉੱਧਰ ਦੀ ਨਹੀਂ ਆਏ।
ਇਹਨਾਂ ਕੋਲ ਟਰੈਕਟਰ ਬਹੁਤ ਖੁੱਲੇ ਹੁੰਦੇ ਆ।
ਹੋਰਲੇ ਬੰਨੇ ਦਾ ਥਾਣਾ, ਆਪਾਂ ਦੂਜੀ ਸਾਈਡ ਤੋਂ ਆਏ ਆ। ਉੱਥੇ ਕਿ ਚੱਲ ਜਿੱਥੇ ਕੋਈ ਜੌਂਡੀ ਵਾਲੇ ਉਹਨਾਂ ਦਾ ਪਤਾ ਲੱਗਣਾ ਸਮਾਨ ਸਮੂਨ ਦਾ।
ਆਹ ਦੇਖੋ ਡੈਡੀ, ਜੌਂਡੀਅਰ ਵੱਢਿਆ ਹੋਇਆ ਇੱਕ।
ਆ ਸਿੱਧਾ ਲੈ ਚੱਲ, ਕਿੱਥੇ ਆ?
ਆਹ ਦੇਖੋ, ਆਹ ਇੱਕ ਵੱਢਿਆ ਹੋਇਆ।
ਨਹੀਂ ਨਹੀਂ, ਉਹ ਨਹੀਂ, ਉਹ ਇਦਾਂ ਤਾਂ ਕਈ ਪਏ ਮਿਲਣੇ ਤੇ
ਆਹ ਦੇਖਣਾ ਜਮਣੀ
ਸਮਾਨ ਪੁੱਛੀ, ਉਹਨਾਂ ਦੀ ਦੁਕਾਨ ਤੇ ਜਾਣਾ ਪੈਣਾ।
ਆਹ ਦੇ ਆਹ ਜੌਂਡੀ ਕਿਹਨਾਂ ਕੋਲ।
ਜੌਂਡੀਅਰ ਵਾਲਿਆਂ ਦੇ ਤੇ ਤੁਰਿਆ ਚੱਲ ਹਲੇ।
ਕਈ ਹੋਣੇ ਹੱਲੇ ਇੱਥੇ।
ਉਹ ਬਵੰਜਾ ਚਾਰ ਖੜਾ ਹੀ
ਆਹੋ,
ਸਾਲਾ, ਕਿੰਨਾ ਸਾਫ ਖੜਾ ਹੀ ਟਰੈਕਟਰ। ਉਧਰ ਦਾ ਹੀ ਆ,
ਦੋ ਖੜੇ ਦੋ।
ਦੋਵੇਂ ਬਵੰਜਾ ਚਾਰ ਹੀ ਆ।
ਉਧਰ ਦਾ ਹੀ ਆ
ਉਹੀ ਆ ਇਹ, ਉਹਦੇ ਲਿਖਿਆ ਪਿਆ ਮੋਰੇ ਵੈਸਟ ਬੰਗਾਲ, ਡਬਲ ਕਲੱਚ ਵਾਲਾ।
ਡਬਲ ਕਲੱਚ ਨਾਲੇ।
ਟਰੈਕਟਰ ਦੋਨੇ ਹੋ ਗਿਆ।
ਇੱਥੋਂ ਸੱਜੇ ਹੋ ਜਾਓ।
ਹੈ ਨਾ।
ਹੂੰ,
ਹਾਂ, ਛੱਬੀ ਪੈਂਤੀ ਵੀ ਖੜਾ ਹੀ ਉਹ ਤੇ।
ਕਿੱਥੇ ਆ? ਆ ਉਹੀ ਗਲੀ, ਉਹ ਨਹੀਂ ਹੋਰ ਆ ਕਰਨਾ।
ਉਹ ਗਾਂਹ ਲੰਘਣੀ ਨਹੀਂ ਗੱਡੀ, ਲੰਘ ਜੀ
ਨਹੀਂ, ਉਹ ਇਹ ਨਹੀਂ, ਇਹ ਉਹ ਨਹੀਂ।
ਜੋ ਦੋ ਬਣਾ ਦਾਂਗੇ ਇਹਦੀਆਂ।
ਆ ਖੜਾ ਜੀ ਮਹਿੰਦਰਾ ਚਾਰ ਸੌ ਪਚੱਤਰ, ਦੇ ਕੇ ਪੇਂਟ ਹੋਇਆ ਸਾਰਾ ਹੀ ਇਹ।
ਵੇਟ ਹੋਇਆ।
ਹੂੰ,
ਆਹ ਵੀਰ ਕਿੰਨੇ ਪਏ ਇਹਨਾਂ ਕੋਲ।
ਇੱਥੋਂ ਪਰ ਦੁਕਾਨ ਨਿੱਕੀ ਦੁਕਾਨ ਜਿਹੜੀ ਉਧਰ ਦੇਖਣਾ ਨਾ, ਵੇਟਾਂ ਵਾਲੀ ਧਿਆਨ ਰੱਖੀ ਕਿਹੜੀ ਆ ਉਹ।
ਉਹ ਪਤਾ ਮੈਨੂੰ ਇੱਕ ਇੱਧਰ
ਸਰਦਾਰਾਂ ਦੀ ਵੇਟ ਹੀ ਵੇਟ ਅੰਦਰ ਉਹਨਾਂ ਦੇ, ਉੱਤਰ ਕੇ ਦੇਖਣਾ ਪੈਣਾ ਉੱਤੇ।
ਆਹ ਅਸਲ ਇੰਜਨ
ਸਾਹਮਣੇ ਮੈਟ ਖੜਾ ਹੀ।
ਕਿਹੜਾ ਆਹ ਵਾਲਾ ਵੀਰੇ?
ਹਾਂ, ਮੈਟ ਆ।
ਮੈਂ ਕਿਹਾ ਬਣਾਇਆ ਕੀ ਆ ਇਹਨੂੰ।
ਆਹ
ਆਹ ਵਾਲਾ
ਤਰਵੰਜਾ ਲੱਖ ਖੜਾ ਫਿਰੇ।
ਦੱਸਣਾ ਉਹਦਾ ਪਤਾ ਖਾਣੇ
ਆ ਮੈਟ ਮੈਟ
ਇਹ ਨਹੀਂ, ਉਹ ਪਿੱਛੇ ਵਾਲਾ ਇਹ ਸਿੰਪਲ ਟੀ ਟਵੰਟੀ ਗੇਅਰ ਨਹੀਂ ਲੱਗਾ।
ਆ ਕਿਹੜਾ ਵਾ? ਇਹ ਸਾਫ ਆ ਟਰੈਕਟਰ ਯਾਰ।
ਉਹ ਤਾਂ ਹੈਗਾ ਹੀ ਆ ਟਰੈਕਟਰ ਤਾਂ ਮਾੜਾ ਥੋੜੀ।
ਉਹ ਇਹ ਤਾਂ ਚੱਲਦਾ ਨਹੀਂ ਸਹੀ ਹੈਗਾ, ਖਾਨੋਵਾਲ ਹੈਗਾ ਵਾ, ਦੱਬਦਾ ਬਹੁਤ ਜ਼ਿਆਦਾ।
ਆਪਾਂ ਇਹਨਾਂ ਤੋਂ ਪੁੱਛਣਾ ਸਮਾਨ
ਹਾਂ,
ਕਿਹਨਾਂ ਦੇ ਹੋ?
ਆ ਦੇ ਦੁਕਾਨ ਬਣਾਈ ਜਾ ਜੋੜੇ ਬਣਾਈ ਬਾਈ ਲੱਗੇ
ਫੋੜ ਤਿੰਨ ਹਜ਼ਾਰ।
ਤੇ ਨਹੀਂ ਯਾਰ।
ਆਹ ਇਕਵੰਜਾ ਜ਼ੀਰੋ ਚਾਰ
ਹੂੰ।
ਅਠਵੰਜਾ ਹਜ਼ਾਰ।
ਇੱਥੋਂ ਲੈ ਕੇ ਆਏ ਆਪਾਂ।
ਹਾਂ
ਕੰਡੀਸ਼ਨ ਸਾਫ ਆ।
ਹੈਂ,
ਉਹ ਤਰਵੰਜਾ ਦਸ ਤੇ ਕਿੰਨਾ ਸਾਫ ਖੜਾ ਪਰੇ।
ਡਬਲ ਕਲਚ ਆ,
ਡਬਲ ਕਲੱਚ ਆ।
ਡਬਲ ਆ। ਉਹ ਸਿੰਗਲ ਸੀਗਾ, ਡਬਲ ਆ, ਡਬਲ ਕਲਚ ਆ।
ਹੂੰ ਹੂੰ।
ਇਹ ਲੈ ਟੱਪਾ ਵੀ ਨਾ ਫਿਰ।
ਉਹ ਤਰਵੰਜਾ ਦਸ ਤੇ ਕਿੱਦਾਂ ਵਧੀਆ ਖੜਾ।
ਕਿਹੜਾ? ਆਹੋ,
ਡਬਲ ਕਲੱਚ।
ਡਬਲ ਕਲਚ ਆ।
ਇਹ ਉਹੀ ਆ ਜਿਹੜਾ ਮੈਂ ਦੇਖ ਚੁੱਕਾ।
ਕਿਹੜਾ ਉਹ?
ਹਾਂ, ਬਾਅਦ ਮੈਟ ਵੀ ਖੜਾ ਭਾਈ।
ਆਹ ਮੈਂ ਤਾਂ ਹੈਗਾ ਹੀ ਆ। ਆ ਇਹਨਾਂ ਦਾ ਤਾਂ ਨਹੀਂ ਮਿਲਣਾ ਜੀ ਲੈਣਾ ਵਾ ਨਾ।
ਨਹੀਂ,
ਆਹ ਟਰੈਕਟਰ ਬੜਾ ਸਾਫ ਹੈ, ਜੋ ਆਪਾਂ ਲੈਣਾ ਉਦੋਂ ਥੋੜਾ ਮਿਲਿਆ ਨਹੀਂ ਹੈਗਾ ਆਪਾਂ ਨੂੰ, ਉਦੋਂ ਡਬਲ ਮਿਲਿਆ ਨਹੀਂ। ਟਰੈਕਟਰ ਦਾ ਆ ਯਾਰ। ਕਿਹੜਾ ਮਾਡਲ ਆ ਕਰਨਾ?
ਚਲੋ ਰਾਤ ਦੇ ਦੋ।
ਕਿਹੜਾ ਮਾਡਲ ਆ ਇਹ?
ਅੱਠ ਮਾਡਲ।
ਅੱਠ ਮਾਡਲ ਆ।
ਉਹ ਵੀ ਅੱਠ ਹੀ ਸੀਗਾ ਯਾਰ।
ਆਪਣੇ ਵਾਲਾ ਵੀ ਅੱਠ ਹੀ ਸੀ।
ਹਾਂ, ਉਹ ਵੀ ਅੱਠ ਸੀਗਾ।
ਭਾਈ ਕੀ ਕੀਮਤ ਰੱਖੀ ਇਹਦੀ?
ਦੋ ਲੱਖ ਸੱਠ ਹਜ਼ਾਰ।
ਇਹ ਸੱਤ
ਮੈਂ ਖੜਾ ਉਹ ਦੂਜਾ ਖੜਾ ਹਾਂ।
ਕਰ ਲੈ ਬੰਦਾ।
ਡੈਡੀ, ਉਹ ਵੀ ਸਾਫ ਖੜਾ ਉਹ ਤਰਵੰਜਾ ਦਸ।
ਹਾਂ ਹਾਂ, ਟਰੈਕਟਰ ਸਾਫ ਹੋ ਗਿਆ। ਤਰਵੰਜਾ ਲੱਖ ਟਰੈਕਟਰ ਸਾਫ ਆ। ਇਹ ਵੀ ਅੱਠ ਨੌ ਮਾਡਲ ਹੋਣਾ।
ਹੂੰ।
ਇਹ ਬਗੈਰ ਬਗੈਰ ਟਰਬੋ ਤੋਂ, ਇਹ ਮਾਈਕਰੋ ਪੰਪ ਵਾਲਾ।
ਫੋਰ ਬਾਈ ਫੋਰ ਨਹੀਂ ਹੈਗਾ ਟਰੈਕਟਰ ਕੋਈ ਵੀ ਆਪਣੇ ਕੋਲ।
ਫੋਰ ਬਾਈ ਫੋਰ। ਇਹ ਉਹੀ ਵਾਲਾ ਮੈਟ ਕਰ ਦਿੰਦੇ ਆ ਕਹਿੰਦੇ।
ਸੋਨਾਲੀਕਾ ਵੀ ਖੜਾ।
ਮੈਂ ਹੈ ਮੈਂ ਮੈਟ ਹੈ ਜੀ, ਮੈਟ।
ਮੈਟ ਆ, ਮੈਟ ਆ ਉਹ ਲੀਵਰ ਤੋਂ ਵਾਲਾ ਨਾ।
ਹਾਂ,
ਉਦੋਂ ਉਦੋਂ ਨਵਾਂ ਆ ਜੀ ਇਹਨੇ। ਕਿਹੜਾ ਮਾਡਲ ਕਰਨਾ?
ਤੇਰਾਂ ਮਾਡਲ ਆ।
ਇੰਜਨ ਤੋਂ ਵੀ ਹੋਣਾ ਪਹਿਲਾਂ ਹੀ।
ਨਹੀਂ, ਇਹਦਾ ਇਹਦਾ ਮੈਟ ਦਾ ਫਰਕ ਆ,
ਹਾਂ, ਫਰਕ ਆ ਇਹ।
ਇਹਦਾ ਇੰਜਨ ਵੱਡਾ ਆ। ਸ਼ੋ ਭਾਈ ਬੜੀ ਹੁੰਦੀ ਆ।
ਆਹ ਜਿਹੜਾ ਆਪਣੇ ਉਹਨੂੰ ਤਾਂ ਵੱਡਾ ਵਾ।
ਉਹ ਨਾਲੇ ਉਹ ਢਿੱਲੇ ਭਾਈ ਪਰਲੇ।
ਉਹ ਨਾਟ ਨੂਟ ਕਸਣ ਵਾਲੇ ਹੁੰਦੇ, ਪਤਾ ਹੀ ਆਪਾਂ ਨੂੰ। ਉਹ ਅੰਦਰੋਂ ਨਟ ਖੁੱਲੇ ਆ ਅੰਦਰੋਂ।
ਉਹ ਅੰਦਰੋਂ ਅੰਦਰੋਂ ਆਪਣੇ ਉਹ ਇਹ ਹਲੇ ਬਹੁਤ ਕੁਛ ਹੁੰਦਾ, ਤੈਨੂੰ ਪਤਾ ਹੀ ਆਪਾਂ ਲੈ ਕੇ ਜਾਣਾ ਕੰਮ।
ਹੂੰ, ਗੱਲ ਬਾਤ ਉਹ ਇੰਜਣ ਵਾਧੂ ਤੇ
ਅਰਜਨ ਦਾ ਸੋਨਾਲੀਕਾ
ਹਾਂਜੀ, ਉਹ ਦੇ ਅਰਜਨ ਦਾ ਪਿਆ ਆਹ ਦੇ।
ਹੂੰ
ਮਿੰਨੀ ਅਰਜਨ ਦਾ ਉਹ ਚ ਉਹ ਇੰਜਣ ਲਗਾਉਣ ਵਾਲਾ ਜਨਰੇਟਰ ਤੇ ਰੱਖਣ ਲਈ ਆਹ ਵਾਲਾ। ਤੇਲ ਇੰਨਾ ਘੱਟ ਖਾਂਦਾ ਨਾ, ਤਿੰਨ ਸਿਲੰਡਰ ਆਈ ਆ, ਤਿੰਨ ਤਿੰਨ ਮਿੰਨੀ ਅਰਜਨ ਕਹਿੰਦੇ ਇਹਨੂੰ।
ਦੋ ਸਿਲੰਡਰ ਤਿੰਨ। ਚੱਲ ਇੱਕ ਵਾਰ ਇੱਧਰ ਗੱਡੀ ਘੁਮਾ ਮੈਂ ਤੁਹਾਨੂੰ। ਸਮਾਨ ਤਾਂ ਉਹਨਾਂ ਕੋਲ ਮਿਲੇਗਾ ਕਿ ਨਹੀਂ ਕਰਨ?
ਵੇਟ ਵੀ ਹੈ ਨਹੀਂ।
ਉਹ ਕਹਿੰਦਾ ਦੇਖੋ, ਪੇਟ ਵਾਲਾ ਤਾਂ ਹੋਰ ਆ ਦੁਕਾਨ, ਇਹ ਥੋੜੀ ਆ।
ਕਿੱਧਰ?
ਹੈਂ, ਚੰਗਾ।
ਉਦੋਂ ਦਾ ਹੀ ਆ ਬੜਾ ਪੁਰਾਣਾ। ਚੰਗਾ ਕਿੱਥੇ ਯਾਰ,
ਉਹ ਕਹਿੰਦਾ ਪੰਤਾਲੀ ਸੌ ਦੀਆਂ।
ਓਰੀਜਨਲ ਤਾਂ ਆਪਾਂ ਫਿਰ ਤੋਂ ਪਤਾ ਕਰ ਲੈਨੇ ਬਈ ਇੱਥੇ ਤਾਂ ਹਜ਼ਾਰ ਕੁ ਦਾ ਮਿਲ ਜਾਣਾ ਉਹ, ਹਨਾ? ਨਹੀਂ ਮਿਲ ਜਾਣਾ ਕਰਨ। ਆ ਤੇ ਵੱਡਾ ਵੱਡਾ ਉਹ ਲੰਘ ਲੈਂਦੇ ਭਰਾ, ਸਕੂਟਰੀ ਵਾਲੇ ਨੂੰ ਜਿਆਦੀ ਗਾਲੀ ਇਹਨੂੰ ਭਾਊ। ਚੱਲ
ਮੈਂ ਤਾਂ ਬੜਾ ਯਾਰ,
ਬਹੁਤ ਮੈਟ ਆ। ਦੇਖੀ ਦੇਖੀ ਇਧਰੋਂ ਪਾਣੀ ਪਰੇ ਮਾਰ। ਚੱਲ
ਟਰੈਕਟਰ ਅੱਧਾ ਵਧੀਆ ਹੁੰਦਾ।
ਆਹੋ
ਐਂ ਤਾਂ ਸਾਰੇ ਬੈਸਟ ਮੰਗਾ ਲਈ ਆ।
ਐਂ ਲੈ ਚੱਲ। ਮੈਂ ਇੱਕ ਵਾਰੀ ਗੱਡੀ ਦੇਖਦੇ ਆ, ਉਧਰ ਨੂੰ ਚੱਲ ਤੂੰ ਇੱਕ ਵਾਰੀ ਕੰਮ ਕੰਮ ਆ ਕੇ। ਉਹ ਨਹੀਂ ਉਹ ਭਰਾਵਾ,
ਉਹ ਕਿੱਥੋਂ
ਆਰੇ ਕੰਬਾਈਨ ਦੇ ਹਿੱਸੇ ਵੀ ਪਏ ਆ ਥੱਲੇ।
ਪਹਿਲੀ ਗਲੀ ਪਹਿਲੀ ਗਲੀ ਥੋੜੋ ਆ।
ਆਰੇ ਮਿਲਟਰੀ ਵਾਲੇ ਹਿੱਸੇ, ਮਿਲਟਰੀ ਵਾਲੇ
ਆਹੋ ਆਹ ਦੇ ਪਏ ਕਰਨ, ਉਹ ਆ ਟਾਟਾ ਦੇ ਹਿੱਸੇ ਪਏ ਆ।
ਪੁੱਛੋ ਕਿੰਨੇ ਦਾ ਵਾ, ਪੁੱਛੋ ਯਾਰ ਕਿੰਨੇ ਦਾ ਵਾ।
ਇਹ ਪੁੱਛ ਲਈ ਆਪਾਂ ਏਡੀ ਦੂਰੋਂ ਕਰਨ ਲਿਆ, ਕੋਈ ਰੇਟ ਤਾਂ ਪੁੱਛੋ ਇਹਨਾਂ ਦਾ।
ਅਰੇ ਉੱਧਰ ਪੁੱਛ।
ਵਧੀਆ ਨਾ।
ਹਾਂ ਪੁੱਛ ਪੁੱਛ।
ਆ ਜਾ, ਉਹੀ ਆ, ਸੇਮ ਹੀ
ਇਹ ਆਪਾਂ ਜੇ ਮਾਨਸੋਂ ਲੈ ਕੇ ਏਡੀ ਦੂਰੋਂ, ਤਿੰਨ ਹਿੱਸੇ ਪਏ ਆ ਟਾਟਾ ਦੇ। ਇੱਥੇ ਰੇਟ ਘੱਟ ਹੋਊਗਾ, ਤੁਹਾਨੂੰ ਪਤਾ ਲੱਗੂ ਗੱਲ ਦਾ।
ਰੇਟ ਦਾ ਪਤਾ ਲੱਗ ਜੂ।
ਪੁੱਛ ਲਾ ਪੁੱਛ ਲਾ। ਆ ਪਏ ਬਾਈ ਜੀ, ਆ ਦੇਖੋ ਹਿੱਸੇ ਕੰਬਾਈਨ ਫੋਰ ਬਾਈ ਫੋਰ ਕਰਨ ਵਾਲੇ ਪਟਿਆਲੇ। ਇਹ ਮੰਡੀ 'ਚ ਪਏ ਆ ਬਾਈ ਜੀ ਪਟਿਆਲੇ। ਸਾਫ ਆ, ਰੇਟ ਪੁੱਛਦੇ ਆ, ਤੁਹਾਨੂੰ ਦੱਸਦੇ ਆ ਵਲੌਗ 'ਚ ਹੀ ਦੱਸਦੇ ਨੇ ਰੇਟ ਕਿੰਨਾ ਮੰਗਦੇ ਆ ਜੀ ਇਹ। ਤੇ ਜੁੜੇ ਰਹੋ ਵਲੌਗ ਦੇ ਨਾਲ, ਅੱਜ ਤੁਹਾਨੂੰ ਬਹੁਤ ਜਾਣਕਾਰੀ ਮਿਲਣੀ ਆ ਜੀ। ਪੂਰਾ ਦੇਖਿਓ ਵਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ। ਬਾਰੋ ਕੋਲ ਇੱਥੇ ਹੀ
ਹੁਣ ਬੈਕ ਕਰਨਾ।
ਪੁੱਛਦੇ ਆ ਅਸੀਂ ਮਾਨਸਿਓਂ ਲਿਆਏ ਆ। ਮੈਂ ਕਿਹਾ ਪਤਾ ਕਰੀਏ ਰੇਟ ਕੀ ਦਿੰਦੇ ਆ ਹਿੱਸੇ ਦਾ, ਇਹ ਪਤਾ ਤਾਂ ਲੱਗੇ ਬੰਦੇ ਨੂੰ, ਗਾਂਹ ਕਿਤੇ ਲੋੜ ਪੈ ਜਾਂਦੀ ਆ। ਲੰਘ ਲੈ ਜਿਹੜਾ ਪਿੱਛੇ ਕਾਲਾ ਉਹਨਾਂ ਕਾ ਜਾ ਤੂੰ ਭਰਾ ਵੱਲੋਂ। ਇੱਕ ਤਾਂ ਕਾਲੇ ਬਹੁਤ ਦੁਨੀਆ ਇੱਥੇ ਭਰਾਵਾ। ਚੱਲ Sonalika farm track four by four Bhai tractor ਹੈ ਹੀ ਨਹੀਂਗਾ ਮਾਰਕੀਟ 'ਚ ਅੱਜ। ਉਹ ਉੱਧਰ ਖੜੇ ਆ ਉੱਧਰ, ਉਹ ਇਹਨਾਂ ਦਾ ਉਹ ਕੁੱਕੂ ਦੇ ਖੜੇ ਹੁੰਦੇ ਆ ਉਹਦੇ ਪਏ।
ਉਧਰ ਖੜੇ ਆ ਉਹਦੇ
ਰੇਟ ਬੜਾ ਇਹਨਾਂ ਦਾ ਭਰਾਵਾ ਉਹਦੇ ਉੱਤੇ। ਆ ਦੇਖ ਸੋਲੀ ਸੋਨਾਲੀਕਾ।
ਰੇਟ ਤਾਂ ਪੁੱਛੋ ਨਾ ਫੋਰ ਬਾਈ ਫੋਰ ਦਾ। ਇਹਨਾਂ ਕੋਲ ਬਹੁਤ ਖੜਾ ਫੋਰ ਬਾਈ ਫੋਰ, ਸਾਰਾ ਫੋਰ ਬਾਈ ਫੋਰ ਹੀ ਆ।
ਆਹ ਦੇਖੀ ਟਾਇਰ ਉਹੀ ਪਏ, ਪਰ ਤਾਂ ਵੱਡੇ ਵੱਡੇ ਟਾਇਰ ਆ ਦੇ।
ਪਰ ਇੱਕ ਤੈਨੂੰ ਕਹਿੰਦਾ ਨਾ, ਅੱਜ ਮਾਰ ਕੇ ਟਰੈਕਟਰ ਬਹੁਤ ਘੱਟ ਆ, ਅੱਜ ਦੇਖ ਲੈ ਖਾਲੀ ਵੇ ਇੱਧਰ ਦੇ ਲਾ ਦੇ। ਆਹੀ ਪੱਕੀਆਂ ਦੁਕਾਨਾਂ ਵਾਲਿਆਂ ਦੇ ਹੀ ਆ।
ਇਕਵੰਜਾ ਦਸ ਖੜਾ।
ਇਹ ਇਹਨਾਂ ਦੇ ਮਾਡਲ ਬਹੁਤ ਉੱਚੇ ਭਰਾਵਾ ਇਹ ਤਾਂ। ਇਹਨਾਂ ਦੇ ਰੇਟ ਪੁੱਛ ਕੇ ਦੇਖੀ ਕੀ ਕਹਿੰਦੇ ਆ।
ਨਵਾਂ ਹੀ ਜਿੰਨੇ ਮੰਗਣਾ ਮੈਂ।
ਹਾਂ ਹਾਂ, ਹੋਰ ਕੀ। ਉਹ ਉਧਰ ਨੂੰ ਘੁੰਮ ਕੇ ਫੇਰ ਇਹਨੂੰ ਹੁੰਨੇ ਆਪਾਂ, ਉਧਰ ਨੂੰ ਘੁੰਮਿਆ ਹੁਣ ਤੇ ਬਾਹਰ ਬਾਹਰ ਆ ਗਿਆ ਹੁਣ ਥਾਣੇ ਵਾਲੀ।
ਉਧਰ ਗੱਡੀਆਂ ਹੀ ਅੱਛਾ ਉਧਰ ਨਹੀਂ।
ਨਹੀਂ ਨਹੀਂ, ਉਹ ਪਰਲੇ ਬੰਨੇ ਚੱਲ ਯਾਰ ਤੂੰ, ਉਹ ਉਧਰ ਚੱਲ, ਉਧਰ ਦੀ ਪਰੇ ਦੀ ਪਰੇ ਦੀ ਪਿੱਛੇ ਦੀ ਉਧਰ ਦੀ, ਉਧਰੋਂ ਫੇਰ ਮੁੜ ਕੇ ਆਉਂਦੇ ਇਹਨੂੰ
ਨਹੀਂ ਹੈਗਾ। ਆਹ ਕੁੱਤੀ ਦੀ ਅੱਸੀ ਦਾ ਇੰਜਣ।
ਮੋਲਾ ਇਹਨੂੰ। ਇਹ ਚ ਫੋਰ ਬਾਈ ਫੋਰ ਆ ਗਏ ਛੋਟੇ ਛੱਤੀ ਛੱਤੀ ਟੂ ਵਾਲੇ ਫੋਰ ਬਾਈ ਫੋਰ ਆ ਗਏ। ਪ੍ਰੀਤ ਵਾਲਾ ਉਹ ਉਹ ਪ੍ਰੀਤ ਵਾ। ਤਰਵੰਜਾ ਦਸ ਦੇ ਕਿੰਨਾ ਸਾਫ ਖੜਾ।
ਆ ਪਿੱਛੇ ਕਿਹੜਾ ਕਿਹੜਾ ਪੈਣਾ ਸਾਢੇ ਦਸ।
ਸਾਢੇ ਦਸ।
ਸਾਢੇ ਦਸ।
ਪਝੱਤਰ ਹੌਸਲਾ ਖੜਾ।
ਭਾਵੇਂ ਜੋ ਹੈ ਹੀ ਬੜਾ ਪੋਦਾ ਜਿਹਾ।
ਅਵੇਂਜਰ ਆ ਜਿਹੜਾ ਸਿੱਧੂ ਮੂਸੇ ਵਾਲੇ ਕੋ ਆਹੀ ਨਾ ਪਰਦਾ।
ਉਹ ਪਿੱਛੇ ਤੇ ਆ ਬੋਤਲ ਪੂਰੀ ਕਰਿਆ ਸਾਰੇ।
ਸਿੱਧੂ ਮੂਸੇ ਵਾਲੇ ਕੋ ਆਹੀ ਆ, ਆਹੀ ਰੰਗ, ਆਹੀ ਟਰੈਕਟਰ।
ਆਹੋ, ਇੰਜਨ ਹੀ ਆ।
ਇਹ ਨੱਬੇ ਆ, ਪਝੱਤਰ ਹਾਰਸ ਪਾਵਰ ਆ।
ਇਹ ਤਾਂ ਲੰਘਣਾ ਨਹੀਂ, ਰੇੜੀ ਲੱਗੀ।
ਲੰਘ ਜਾਣਾ, ਵਾਧੂ ਥਾਂ ਵਾ। ਚੱਲ ਚੱਲ, ਆਉਂਦੇ ਕੰਡੇ ਵਾਲ ਕੋਈ ਨਹੀਂ ਲੰਘ ਜਾਣਾ ਆਉਂਦੇ ਤੂੰ।
ਵਾਧੂ ਥਾਂ ਤੇ ਰੇੜੀ ਲੱਗੀ ਆ।
ਥੱਲੇ ਇੱਕ ਫੁੱਟ ਤੋਂ ਐਨੂੰ ਜ਼ਿਆਦਾ ਥਾਂ ਤੇਰੀ। ਚੱਲ ਚੱਲ, ਹੋਰ ਮੇਰੇ ਲਾਉਂਦੇ, ਹੋਰ ਆਉਂਦੇ। ਬਸ ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ। ਕੰਡਾ ਕਰਦੇ ਥੱਲੇ ਕਰਦੇ ਆ ਕਰ। ਆਹ ਟਰੈਕਟਰ ਬਹੁਤ ਆ। ਇਹਨਾਂ ਦੇ ਵੀ ਟਾਇਰ ਟੱਪਾ ਵੀ ਸਹੀ ਹੈ, ਡੈਮੋ ਤੇ ਚੱਲਿਆ ਕਰਨ ਟਰੈਕਟਰ। ਨੱਬੇ ਛਤਰੀ ਛੁਤਰੀ ਨੂੰ ਲੱਗੀ ਹੋਵੇ ਘੈਂਟ, ਬਸ ਆਪੇ ਸਹੀ ਆ। ਚੱਲ।
ਇਹਦਾ ਕੈਮਰਾ ਵਾਲਾ ਕੈਮਰਾ ਲਾਇਆ ਹੋਇਆ।
ਕੈਬਨ ਖੋਲਿਆ, ਕੈਬਨ ਖੋਲ ਦਿੰਦੇ ਆ।
ਆ ਕੇ ਹੁਣ ਖੋਲ ਕੇ ਵੇਚ ਦਿੱਤੇ।
ਸ਼ੀਸ਼ਾ ਪੁੱਛਣਾ ਆਪਣੀ ਗੱਡੀ ਦਾ।
ਕਿਹੜਾ ਆ ਸ਼ੀਸ਼ੇ ਪੁੱਛ ਲਓ, ਇੱਥੇ ਮਿਲਣੇ ਨੀ।
ਹਾਂ, ਲਾਈਟਾਂ ਵਾਲੇ ਇਹਨਾਂ ਪੁੱਛ ਲਈਏ ਫਿਰ ਜਾਂ। ਹਾਂ, ਪੁੱਛ ਲਓ ਇਹਨੂੰ, ਪੁੱਛ ਲਓ।
ਆ ਭਾਜੀ ਆਉਂਦਾ, ਇਹਨੂੰ ਪੁੱਛ ਲੈ ਇਹਨੂੰ।
ਸ਼ੀਲਡ ਹੈ ਹੀ ਟੁੱਟੀਆਂ, ਪਰ ਇਹ ਇਹ ਬਾਲਾ ਹੀ ਪੁਰਾਣਾ ਜੰਗਾਲ ਪਿਆ ਇਹਨੂੰ।
ਤੇ ਗੱਲ ਨਹੀਂ, ਟਰੈਕਟਰ ਬਾਹਰ ਖੜਾ ਰਿਹਾ। ਇਹ ਯਾਰ ਟਰੈਕਟਰਾਂ ਦੀ ਕਦਰ ਹੀ ਨਹੀਂ ਕਰਦੇ।
ਨਹੀਂ ਕਰਦੇ ਵਾਕਿਆ ਗੱਲ ਸੀ। ਸੀਟਾਂ ਸੀਟਾਂ ਉਹ ਕੱਲੀ ਕੱਲੀ ਜੀਵ ਹੈਗੀ ਜਾਣੀ, ਇਹਨਾਂ ਨੂੰ ਕੀ ਫਰਕ ਆ।
ਉਹ ਇਹਨਾਂ ਨੂੰ ਪਤਾ ਨਹੀਂ ਖੋਲ ਕੇ ਵੇਚ ਦੇਣਾ, ਉੱਥੇ ਕੀ ਆ। ਭੈਣ ਚੋ ਆਂਹਦੇ ਆ ਨਵੇਂ ਟਰੈਕਟਰ ਉੱਥੇ ਬੇਕਾਰ ਕੀਤਾ।
ਨਵੇਂ ਕਿੱਥੇ ਆ?
ਆ ਨਵੀਂ ਆ ਤੇ ਸੱਠ ਐਚ ਪੀ ਦਾ ਹੈ।
ਇੱਧਰ ਨੂੰ ਜਾਣਾ ਕਰਨ ਯਾਰ ਮੈਂ ਕਹਿਣਾ ਉਹ ਉਹੀ ਆ ਨਾ, ਉਹ ਡੇਗ ਥੱਲੇ।
ਆਹ ਸੱਠ ਪਚਵੰਜਾ
ਹਾਂ, ਇਹ ਨਹੀਂ ਹੈ ਯਾਰ।
ਇਹ ਆ।
ਇਹ ਗਲੀ ਨਹੀਂ ਗੀ ਉਹ।
ਇਹ ਹੁਣੇ ਦਿੱਤੀ ਲੰਘ।
ਉਹ ਆਪਾਂ ਉਹ ਦੂਜ ਫਾਰ
ਐ ਨੂੰ ਮੋੜਾ ਕਰ।
ਬਸ ਸਿੱਧੇ ਚੱਲੋ ਅਗਲੀ ਗਲੀ ਚ ਮਾਰ।
ਇੱਧਰ ਇੱਧਰ ਵੀ ਨਹੀਂ ਗਈ, ਅਗਲੀ ਗਲੀ ਆ ਪਰਲੇ ਨਹੀਂ ਘੁੰਮੇ ਹੀ।
ਇਹ ਚ ਆਪਾਂ ਆਏ ਤਾਂ ਗਲੀ ਚ ਅੱਗੇ।
ਉਹ ਆਹੋ, ਇਹ ਨਹੀਂ ਗਈ ਗਲੀ ਪਰ ਪਰਲੀ ਜਾਣਾ।
ਯਾਰ ਦੂਜ ਫਾਰਮ ਵਾਲੀ ਆ ਗਲੀ ਚ ਆਏ ਨਹੀਂ।